ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਅੱਜ ਦੀ ਜਿਹੜੀ ਤੁਹਾਨੂੰ ਮੈਂ ਸੱਚੀ ਸਟੋਰੀ ਸੁਣਾਉਣ ਲੱਗਿਆ, ਜਦੋਂ ਤੁਸੀਂ ਸਟੋਰੀ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਕੀ ਹੋਇਆ ਦੋਸਤੋ, ਇੱਕ ਪਿੰਡ ਦੇ ਵਿੱਚ, Punjab ਦਾ ਪਿੰਡ ਹੈ, ਜ਼ਿਲ੍ਹਾ Bathinda, ਪਿੰਡ ਗਟਵਾਲੀ, ਉੱਥੋਂ ਦੀ ਇਹ ਘਟਨਾ ਗੀ। ਇੱਕ ਸੁਖਵੀਰ ਕੌਰ ਨਾਂ ਦੀ ਔਰਤ ਇੱਕ ਤਾਂਤਰਿਕ ਔਰਤ ਕੋਲੇ ਅਕਸਰ ਜਾਇਆ ਕਰਦੀ ਸੀ। ਉਸ ਦਾ ਘਰ ਵਾਲਾ ਬਲਵੀਰ ਸਿੰਘ, ਜੋ ਕਿ ਸੁਖਵੀਰ ਦਾ ਘਰ ਵਾਲਾ ਸੀ, ਉਹ ਆਪਣੀ ਪਤਨੀ ਨੂੰ ਉਸ ਤਾਂਤਰਿਕ ਕੋਲੇ ਜਾਣ ਤੋਂ ਰੋਕਦਾ ਰਹਿੰਦਾ ਸੀ। ਚਲੋ, ਔਰਤ ਨਹੀਂ ਮੰਨਦੀ ਸੀ, ਉਹ ਜਾਂਦੀ ਸੀਗੀ ਅਤੇ ਕੁਝ ਦਿਨਾਂ ਬਾਅਦ ਬਲਵੀਰ ਆ ਜਿਹੜਾ ਉਹ ਲਾਪਤਾ ਹੋ ਜਾਂਦਾ। ਘਰ ਦੇ ਉਹਦੀ ਭਾਲ ਕਰਦੇ ਨੇ, ਪਰ ਬਲਵੀਰ ਹੈ ਜਿਹੜਾ ਉਹ ਕਿਤੇ ਨਹੀਂ ਥਿਆਉਂਦਾ। ਅਠਾਰਾਂ ਨਵੰਬਰ ਨੂੰ ਬਲਵੀਰ ਲਾਪਤਾ ਹੋ ਜਾਂਦਾ। ਉਸ ਤੋਂ ਬਾਅਦ ਉਹਦਾ ਭਰਾ ਪ੍ਰਹਲਾਦ ਸਿੰਘ, ਜੋ ਕਿ ਕਈ ਦਿਨ ਭਾਲ ਤੋਂ ਬਾਅਦ ਪੁਲਿਸ ਕੋਲੇ ਕੰਪਲੇਂਟ ਦਰਜ ਕਰਾਉਣ ਚਲਾ ਜਾਂਦਾ, ਉਹ ਸ਼ੱਕ ਦੇ ਆਧਾਰ 'ਤੇ, ਜਿਹੜੀ ਤਾਂਤਰਿਕ ਸੀ ਉਹਦੇ ਸ਼ੱਕ ਦੇ ਆਧਾਰ 'ਤੇ ਉਸ ਐਪਲੀਕੇਸ਼ਨ ਦੇ ਵਿੱਚ ਦੱਸਦਾ ਕਿ ਉਹਨਾਂ ਨੂੰ ਸ਼ੱਕ ਹੈ ਵੀ ਉਹਦੇ ਭਰਾ ਦਾ ਕਤਲ ਕਰ ਦਿੱਤਾ ਗਿਆ ਗਾ ਉਸ ਤਾਂਤਰਿਕ ਵੱਲੋਂ। ਅਤੇ ਪੁਲਿਸ ਜਿਹੜੀ ਉਹ ਕੰਪਲੇਂਟ ਦਰਜ ਕਰਨ ਤੋਂ ਬਾਅਦ ਡੀ ਐਸ ਪੀ ਰਕੇਸ਼ ਸਨੇਹੀ ਨੇ ਦੱਸਿਆ ਕਿ ਥਾਣਾ ਮੁਖੀ ਸਰਬਜੀਤ ਕੌਰ ਨੇ ਉਸ ਤੋਂ ਬਾਅਦ ਜਿਹੜੀ ਪੂਰੀ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਤਾਂ ਉਹਨਾਂ ਨੇ ਉਸ ਤਾਂਤਰਿਕ ਨੂੰ ਗ੍ਰਿਫਤਾਰ ਕੀਤਾ ਅਤੇ ਜਦੋਂ ਪੁੱਛਗਿੱਛ ਕੀਤੀ ਤਾਂ ਤਾਂਤਰਿਕ ਮੰਨੀ ਵੀ ਉਹਨਾਂ ਨੇ ਬਲਵੀਰ ਸਿੰਘ ਦਾ ਕਤਲ ਕਰ ਦਿੱਤਾ ਹੈ। ਕਤਲ ਕੀਤਾ ਕਿਉਂ? ਉਹਦਾ ਵੱਡਾ ਕਾਰਨ ਇਹ ਸੀ ਕਿ ਜਿਹੜੀ ਤਾਂਤਰਿਕ ਗੁਰਪ੍ਰੀਤ ਕੌਰ ਸੀ, ਉਸਦੇ ਸੁਖਵੀਰ ਕੌਰ ਨਾਲ ਸਮਲਿੰਗੀ ਸੰਬੰਧ ਸਨ ਅਤੇ ਜਿਹੜਾ ਬਲਵੀਰ ਸੀਗਾ ਉਹ ਆਪਣੇ ਘਰ ਵਾਲੀ ਨੂੰ ਗੁਰਪ੍ਰੀਤ ਕੋਲ ਜਾਣ ਤੋਂ ਰੋਕਦਾ ਰਹਿੰਦਾ ਸੀਗਾ। ਇਸੇ ਗੱਲ ਤੋਂ ਉਹ ਦੁਖੀ ਸਨ, ਤਾਂ ਉਹਨਾਂ ਨੇ ਬਲਵੀਰ ਸਿੰਘ ਨੂੰ ਆਪਣੇ ਘਰ ਬੁਲਾ ਕੇ ਪਹਿਲਾਂ ਤਾਂ ਇੱਕ ਨਸ਼ੀਲੀ ਚੀਜ਼ ਖਵਾ ਕੇ ਉਸ ਨੂੰ ਬੇਹੋਸ਼ੀ ਹਾਲਤ ਦੇ ਵਿੱਚ ਕੀਤਾ। ਉਸ ਤੋਂ ਬਾਅਦ ਸਿਰ ਦੇ ਵਿੱਚ ਘੋਟਣਾ ਮਾਰ ਕੇ ਉਸਦਾ ਕਤਲ ਕਰ ਦਿੱਤਾ। ਕਤਲ ਕਰਨ ਉਪਰੰਤ ਉਹਦੀ ਲਾਸ਼ ਨੂੰ ਪਹਿਲਾਂ ਤਾਂ ਉਹਨਾਂ ਨੇ ਆਪਣੇ ਕੋਲ ਹੀ ਰੱਖਿਆ। ਉਸ ਤੋਂ ਬਾਅਦ ਉਹਨਾਂ ਨੇ ਬਲਵੀਰ ਸਿੰਘ ਦੀ ਲਾਸ਼ ਨੂੰ ਆਪਣੀ ਮਾਸੀ ਦੇ ਘਰ ਦੇ ਪਿਛਲੇ ਪਾਸੇ ਟੋਆ ਪੁੱਟ ਕੇ ਦੱਬ ਦਿੱਤਾ। ਅਤੇ ਜਦੋਂ ਪੁਲਿਸ ਨੇ ਪੂਰੀ ਜਾਂਚ ਪੜਤਾਲ ਕੀਤੀ, ਉਹਨਾਂ ਤੋਂ ਪੁੱਛਗਿੱਛ ਕੀਤੀ, ਤਾਂ ਫਿਰ ਉਹਨਾਂ ਨੇ ਦੱਸਿਆ ਵੀ ਜਿਹੜੀ ਲਾਸ਼ ਹੈ ਉਹ ਕਿੱਥੇ ਦੱਬੀ ਹੋਈ ਹੈ। ਤਾਂ ਫਿਰ ਡੀ ਐਸ ਪੀ ਸਾਹਿਬ ਨੇ ਉਸ ਲਾਸ਼ ਨੂੰ ਕੱਢਣ ਵਾਸਤੇ ਜ਼ਿਲ੍ਹਾ ਮੈਜਿਸਟ੍ਰੇਸ਼ਨ ਅਤੇ ਨਾਇਬ ਤਹਿਸੀਲਦਾਰ ਨੂੰ ਬੁਲਾਇਆ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਉੱਥੋਂ ਟੋਆ ਪੁੱਟ ਕੇ ਉਸ ਲਾਸ਼ ਨੂੰ ਬਾਹਰ ਕੱਢਿਆ। ਹੁਣ ਪੁਲਿਸ ਨੇ ਦੱਸਿਆ ਕਿ ਜਿਹੜਾ ਮਾਮਲਾ ਗਾ ਉਹ ਬਲਵੀਰ ਸਿੰਘ ਦੀ ਪਤਨੀ ਤਾਂਤਰਿਕ ਗੁਰਪ੍ਰੀਤ ਕੌਰ ਉੱਤੇ ਅਤੇ ਉਸਦੇ ਪਿਤਾ ਉੱਤੇ ਅਤੇ ਤਾਂਤਰਿਕ ਦੇ ਘਰ ਵਾਲੇ ਉੱਤੇ ਅਤੇ ਉਸਦੀ ਮਾਸੀ ਦੇ ਉੱਤੇ, ਤਕਰੀਬਨ ਪੰਜ ਜਣਿਆਂ ਉੱਤੇ ਮਾਮਲਾ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਕੁਝ ਕੁ ਬੰਦੇ ਗ੍ਰਿਫਤਾਰ ਕਰ ਲਏ ਸੀ। ਦੋਸਤੋ, ਗੱਲ ਤਾਂ ਸੋਚਣ ਵਾਲੀ ਇਹ ਆ ਵੀ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦੇ ਕਿਸ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ ਵੀ ਇੱਕ ਔਰਤ ਨੇ ਦੂਜੀ ਔਰਤ ਦੇ ਪਿੱਛੇ ਲੱਗ ਕੇ ਆਪਣੇ ਘਰ ਵਾਲੇ ਨੂੰ ਮਰਵਾ ਦਿੱਤਾ। ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਭ ਦੋਸਤਾਂ ਨੂੰ ਸਤਿ ਸ੍ਰੀ ਅਕਾਲ।